ਜੈ ਹਿੰਦ ਜੀ। ਕੱਲ ਸਾਡੇ District and Session Court Complex Shri Fatehgarh Sahib ਦੇ ਵਿੱਚ ਸੈਸ਼ਨ ਕੋਰਟ 'ਚ ਇੱਕ ਮੇਲ ਧਮਕੀ ਭਰਿਆ ਬੰਬ ਬਲਾਸਟ ਕਰਨ ਦੀ ਧਮਕੀ ਵਾਲਾ ਜਿਹੜਾ ਸੰਦੇਸ਼ ਪ੍ਰਾਪਤ ਹੋਇਆ ਸੀ, ਉਹਦੇ ਤੁਰੰਤ ਹੀ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ, ਉਹਨਾਂ ਨੇ ਪੂਰਾ ਅ, ਜਿਹੜਾ ਹੈਗਾ ਡਿਸਟ੍ਰਿਕਟ ਮੁਸਤੈਦ ਕਰਤਾ। ਸਾਰੇ ਐਸਐਚਓ, ਜੀਓ ਆਪਾਂ ਸਿਕਿਉਰਿਟੀ ਤੇ ਲਗਾਏ ਸੀ ਛੱਬੀ ਜਨਵਰੀ ਦੇ ਰਿਗਾਰਡਿੰਗ ਵੀ, ਕਿਉਂਕਿ ਪੁਲਿਸ ਪੂਰੀ ਮੁਸਤੈਦ ਹੈ। ਔਰ ਸਾਰਾ ਚੈਕਿੰਗ ਕਰਕੇ ਕੋਰਟ ਕੰਪਲੈਕਸ, ਐਡਵੋਕੇਟਸ ਦੇ ਚੈਂਬਰ ਜਿਹੜੇ ਨੇ ਔਰ ਪਾਰਕਿੰਗਸ ਸਾਰੀਆਂ ਚੈੱਕ ਕਰਕੇ ਪੂਰਾ ਅ, ਯਕੀਨੀ ਬਣਾਇਆ ਕਿ ਇਹੋ ਜਿਹੀ ਕੋਈ ਗੱਲ ਖਤਰੇ ਵਾਲੀ ਹੈ ਨਹੀਂ, ਤੇ ਫਿਰ ਕੋਰਟ ਜਿਹੜੀ ਹੈਗੀ ਚਾਲੂ ਕਰਾਤੀ ਸੀ। ਉਹਦੇ ਤਹਿਤ ਅੱਜ ਐਫ ਆਈ ਆਰ ਨੰਬਰ ਤੇਰਾਂ ਸਾਲ ਦੋ ਹਜ਼ਾਰ ਛੱਬੀ, ਅੰਡਰ ਸੈਕਸ਼ਨ ਇੱਕ ਸੌ ਗਿਆਰਾਂ ਤਿੰਨ, ਇੱਕ ਸੌ ਗਿਆਰਾਂ ਆਪਣਾ ਤਿੰਨ ਸੌ ਇਕਵੰਜਾ ਦੋ, ਤਿੰਨ ਸੌ ਇਕਵੰਜਾ ਤਿੰਨ, ਇਹਦੇ ਤਹਿਤ ਮਾਮਲਾ ਦਰਜ ਕਰਕੇ ਜਿਹੜੇ ਵਿਅਕਤੀ ਨੇ ਔਰ ਦੋਸ਼ੀ ਨੇ ਜਿਹੜੀ ਇਹ ਧਮਕੀ ਭਰੀ ਮੇਲ ਪਾਈ ਸੀ, ਉਹਦੇ ਖਿਲਾਫ ਔਰ ਹੋਰ ਅਨਨੋਨ ਜਿਹੜੇ ਹੈਗੇ ਨੇ ਦੋਸ਼ੀ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਤੀ ਹੈ। ਤੇ ਜਿਹੜੇ ਹੈਗੇ ਨੇ ਮੁੱਖ ਅਫਸਰ ਥਾਣਾ ਫਤਿਹਗੜ੍ਹ ਸਾਹਿਬ, ਸਾਡੇ ਜਿਹੜੇ ਹੈਗੇ ਆ, ਸਾਡੀ ਸੁਪਰਵਿਜ਼ਨ ਦੇ ਵਿੱਚ ਪੂਰੀ ਜਿਹੜੀ ਇਨਵੈਸਟੀਗੇਸ਼ਨ ਆ ਉਹ ਚੱਲ ਰਹੀ ਹੈ। ਜਲਦੀ ਹੀ ਟਰੇਸ ਕਰਕੇ ਦੋਸ਼ੀ ਫੜ ਕੇ ਅੰਦਰ ਦਿੱਤੇ ਜਾਣ।